ਵਕੀਲਾ ਅਤੇ ਲੇਡਿਸ ਐਸਐਚਓ ਵਿਚਕਾਰ ਜਮ ਕੇ ਭਖਿਆ ਵਿਵਾਦ ਵਕੀਲਾ ਨੇ ਲਾਇਆ ਅੱਧਾ ਘੰਟਾ ਥਾਣੇ ਦੇ ਅੰਦਰ ਬੰਦ ਕਰਨ ਤੇ ਦੋਸ਼ ਹੜਤਾਲ ਦੀ ਦਿੱਤੀ ਚੇਤਾਵਨੀ 12 ਐਸੋਸੀਏਸ਼ਨ ਬਟਾਲਾ ਅਤੇ ਥਾਣਾ ਸਿਟੀ ਬਟਾਲਾ ਦੇ ਲੇਡੀ ਐਸਐਚਓ ਖੁਸ਼ਬੂ ਸ਼ਰਮਾ ਵਿਚਕਾਰ ਬੀਤੀ ਸ਼ਾਮ ਜਮ ਕੇ ਵਿਵਾਦ ਹੋਇਆ 12 ਐਸੋਸੀਏਸ਼ਨ ਦੇ ਪ੍ਰਧਾਨ ਸਤਿੰਦਰ ਸਿੰਘ ਕਾਲੋ ਨੇ ਦੋਸ਼ ਲਗਾਏ ਹਨ ਕਿ ਬੁੱਧਵਾਰ ਸ਼ਾਮ ਨੂੰ ਥਾਣਾ ਸਿਟੀ ਦੀ ਮਹਿਲਾ ਥਾਣਾ ਇੰਚਾਰਜ ਦੇ ਕਹਿਣ ਤੇ ਉਨ੍ਹਾਂ ਨੂੰ ਅੱਧਾ ਘੰਟਾ ਥਾਣੇ ਵਿੱਚ ਬੰਦ ਰੱਖਿਆ ਗਿਆ ਐਸਐਚਓ ਦੇ ਹੁਕਮ ਤੇ ਥਾਣੇ ਦਾ ਮੁੱਖ ਗੇਟ ਬੰਦ ਕਰ ਦਿੱਤਾ ਗਿਆ ਇਸ ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਨਾਲ ਵਾਇਰ ਹੋ ਰਹੀ ਹੈ ਗੁਸਾਈ ਵਕੀਲਾ ਨੇ ਅੱਜ ਕਚਰੇ ਦਾ ਕੰਮਕਾਜ ਠੱਪ ਰੱਖਣ ਦੇ ਲਈ ਚੇਤਾਵਨੀ ਦਿੱਤੀ ਹੈ ਦੂਜੇ ਪਾਸੇ ਲੇਡੀ ਐਸਐਚਓ ਖੁਸ਼ਬੂ ਸ਼ਰਮਾ ਦਾ ਦੋਸ਼ ਹੈ ਕਿ ਵਕੀਲਾ ਨੇ ਥਾਣੇ ਵਿੱਚ ਖੂਬ ਹੰਗਾਮਾ ਕੀਤਾ ਜਿਸ ਦੇ ਆਧਾਰ ਤੇ ਉਹਨਾਂ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਐਸੋਸੀਏਸ਼ਨ ਦੇ ਪ੍ਰਧਾਨ ਸਤਿੰਦਰ ਪਾਲ ਸਿੰਘ ਕਾਲੋ ਅਤੇ ਵਕੀਲਾ ਨੇ ਦੋਸ਼ ਲਾਇਆ ਕਿ ਥਾਣਾ ਇੰਚਾਰਜ ਖੁਸ਼ਬੂ ਸ਼ਰਮਾ ਨੇ ਉਹਨਾਂ ਨਾਲ ਚੰਗਾ ਵਿਵਾਰ ਨਹੀਂ ਕੀਤਾ ਜਦੋਂ ਉਹ ਥਾਣੇ ਅੰਦਰ ਗੱਲਬਾਤ ਕਰ ਰਹੇ ਸਨ ਤਾਂ ਐਸਐਚਓ ਖੁਸ਼ਬੂ ਸ਼ਰਮਾ ਨੇ ਗੇਟ ਦੇ ਤਾਂ ਨਾਈਟ ਪੁਲਿਸ ਮੁਲਾਜ਼ਮਾਨ ਨੂੰ ਬਾਹਰਲਾ ਗੇਟ ਬੰਦ ਕਰਨ ਦੇ ਹੁਕਮ ਦੇ ਦਿੱਤੇ ਅਤੇ ਅੱਧੇ ਘੰਟੇ ਤੱਕ ਉਹਨਾਂ ਨੂੰ ਥਾਣੇ ਦੇ ਅੰਦਰੋਂ ਬਾਹਰ ਨਹੀਂ ਆਉਣ ਦਿੱਤਾ। ਵਕੀਲਾ ਅਨੁਸਾਰ ਉਹ ਪੁਲਿਸ ਦੇ ਧੱਕੇਸ਼ਾਹੀ ਖਿਲਾਫ ਰੋਸ ਪ੍ਰਦਰਸ਼ਨ ਕਰਦੇ ਆਦਾਲਤ ਦਾ ਕੰਮਕਾਜ ਠੱਪ ਰੱਖਣਗੇ ਅਤੇ ਕਿਸੇ ਵੀ ਮੁਕਦਮੇ ਦੀ ਪੈਰਵਾਈ ਨਹੀਂ ਕਰਨਗੇ। ਦੂਜੇ ਪਾਸੇ थाना सिटी ਬਟਾਲਾ ਦੀ ਐਸਐਚਓ ਖੁਸ਼ਬੂ ਸ਼ਰਮਾ ਨੇ ਦੋਸ਼ ਲਗਾਏ ਹਨ ਕਿ ਵਕੀਲਾ ਦੇ ਇੱਕ ਸਾਥੀ ਵੱਲੋਂ ਨਸ਼ੇ ਦੇ ਹਾਲਤ ਵਿੱਚ ਸ਼ਿਕਾਇਤਕਰਤਾ ਦੀ ਕੰਧ ਧਾਰ ਦਿੱਤੀ ਸੀ ਜਿਸ ਦੀ ਸ਼ਿਕਾਇਤ 에 ਵਕੀਲਾ ਨੂੰ ਗੱਲਬਾਤ ਕਰਨ ਲਈ ਬੁਲਾਇਆ ਗਿਆ ਸੀ ਪਰ ਉਹਨਾਂ ਨੇ ਥਾਣੇ ਵਿੱਚ ਹੰਗਾਮਾ ਕੀਤਾ ਲੇਡੀਜ਼ ਐਸਐਚਓ ਨੇ ਇਸ ਗੱਲ ਨੂੰ ਨਕਾਰਿਆ ਕਿ ਵਕੀਲਾ ਨੂੰ ਥਾਣੇ ਅੰਦਰ ਬੰਦ ਕਰਕੇ ਰੱਖਿਆ ਗਿਆ ਸੀ ਉਹਨਾਂ ਕਹਾਂ ਕਿ ਸੰਤਰੀ ਨੇ ਅਸਾਚੋ ਤੋਂ ਪੁੱਛੇ ਬਿਨਾ ਗੇਟ ਖੋਲਣ ਲਈ ਮਨਾ ਜ਼ਰੂਰ ਕੀਤਾ ਸੀ ਕਿਉਂਕਿ ਸੰਤਰੀ ਨੂੰ ਇਹ ਧਿਆਨ ਰੱਖਣਾ ਪੈਂਦਾ ਹੈ ਕਿ ਥਾਣੇ ਤੋਂ ਬਾਹਰ ਜਾਣ ਵਾਲਾ ਕਿਸੇ ਕੋਈ ਦੋਸ਼ੀ ਤਾਂ ਨਹੀਂ ਉਹਨਾਂ ਨੇ ਕਿਹਾ ਕਿ ਰਾਜ਼ੀਨਾਮਾ ਨਾ ਹੋਣ ਦੀ ਸੂਰਤ ਵਿੱਚ ਕੰਦ ਟਾਉਣ ਵਾਲੇ ਵਕੀਲ ਖਿਲਾਫ ਸ਼ਿਕਾਇਤ ਕਰਤਾ ਦੀ ਸ਼ਿਕਾਇਤ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਸਕਦੀ ਹੈ ਜਦੋਂ ਕਿ ਵਕੀਲਾ ਦੇ ਖਿਲਾਫ ਵੀ ਥਾਣੇ ਵਿੱਚ ਹੰਗਾਮਾ ਕਰਨ ਦੇ ਦੋਸ਼ 'ਤੇ ਕਾਰਵਾਈ ਕੀਤੀ ਜਾ ਸਕਦੀ ਹੈ ਬਟਾਲੇ ਤੋਂ পুষ্পਲਤਾ ਦੀ ਰਿਪੋਰਟ ਹਲਚਲ ਪੰਜਾਬ ਦੀ ਔਰ ਆਮ ਦਾ ਸਤਿੰਦਰਪਾਲ ਸਿੰਘ ਕਲੋਂ ਪ੍ਰੈਜ਼ੀਡੈਂਟ ਬਾਰ ਐਸੋਸੀਏਸ਼ਨ ਬਟਾਲਾ ਤੇ ਜਿਹੜਾ ਮੇਨ ਮੁੱਦਾ ਸੀ ਉਹ ਮੁੱਦਾ ਸੀ ਮੇਰੇ ਬਾਰ ਮੈਂਬਰ ਦਾ ਹੀ ਮੁੱਦਾ ਸੀ ਹਮੇਸ਼ਾ ਹੀ ਤਰ੍ਹਾਂ ਦੀ ਮੈਂ ਆਪਣੇ ਬਾਰ ਦੇ ਮੈਂਬਰਾਂ ਨਾਲ ਹਮੇਸ਼ਾ ਨਾਲ ਸੁਣਨਾ ਵਾਂ ਇੱਕ ਬਾਰ ਦੇ ਮੈਂਬਰ ਦਾ ਮੁੱਦਾ ਸੀ ਗੁਰਦੇਵ ਬਾਦਰ ਕਲੋਨੀ ਦੇ ਵਿੱਚ ਇੱਕ ਸਿੰਪਲ ਕੰਧ ਦਾ ਠੀਕ ਆ ਚਲੋ ਉਹ ਕੰਧ ਦਾ ਮਸਲਾ ਤੇ ਸਿਵਲ ਨੇਚਰ ਸੀ ਉਹ ਚੀਜ਼ ਹੋ ਜਾਣੀ ਸੀ ਹੱਲ ਬਟਿਆ ਵੀ ਸਭ ਤੋਂ ਵੱਡੀ ਗੱਲ ਆ ਵੀ ਉਹ मैडम एसएचओ ने मैं वीडियो भी अपलोड ਧਰਮ ਕਰ ਦੂੰਗਾ ਸਰ ਨੂੰ ਵੀ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਉਥੇ ਕਿਹੜੇ ਸਰ ਖੁਸ਼ਬੂ ਸ਼ਰਮਾ ਜੀ ਸਿਟੀ ਐਸਐਚਓ ਬਟਾਲਾ ਮੈਨੂੰ ਇਲੀਗਲ ਕਨਫਾਈਨ ਕੀਤਾ ਗਿਆ ਮੈਨੂੰ ਤੇ ਮੈਂ ਫਜ਼ਰ ਟਾਈਮ ਬੀਂਗ ਤੇ ਹੈ ਐਕਸ਼ਨ ਮੈਂ ਲਵਾਂਗਾ ਮੇਰੀ ਆਪਣੀ ਟੀਮ ਜਿਹੜੀ ਮੇਰੀ ਟੀਮ ਬੈਠੀ ਹੈ ਇੱਥੇ ਸਰ ਟੀਮ ਨਾਲ ਪੁੱਛ ਕੇ ਮੈਂ ਐਕਸ਼ਨ ਲਵਾਂਗਾ ਜੋ ਵੀ ਐਕਸ਼ਨ ਲਵਾਂਗਾ ਤੇ ਪੰਜਾਬ ਬੰਦਿਆ ਕਰਉਣਾ ਪਿਆ ਪੰਜਾਬ ਵੀ ਮੈਂ ਅੱਪੀ ਕਾਲ ਦਊਂਗਾ ਜੇ ਲੋੜ ਪਈ ਵੀ ਵੇਖੋ ਮੈਂ ਪਹਿਲਾਂ ਸਵੇਰੇ ਵੀ ਬੈ ਕੇ ਗਿਆ ਉਥੇ ਥਾਣੇ ਪੁਲਿਸ ਸਟੇਸ਼ਨ ਸਿਟੀ ਸ਼ਾਮੀ ਵੀ ਬੈ ਕੇ ਗਿਆ ਤੇ ਮੈਨੂੰ ਅੱਗੋਂ ਮੈਂ ਤੇ ਮੇਰੀ ਟੀਮ ਜਾਂਦੀ ਜਾਂਦੀ ਅੱਗੋਂ ਮੈਨੂੰ ਵਾਰਨਿੰਗ ਦੇ ਰਿਆ ਮੈਨੂੰ ਫੋਨ ਦੇ ਉੱਪਰ ਵਾਰਨਿੰਗ ਦਿੱਤੀ ਕਿ ਜੇ ਤੁਸੀਂ ਨਹੀਂ ਗਏ ਤੇ ਆਈ ਵਿਲ ਚਾਰਜ ਯੂ ਇਨ दैट दैट ਸੈਕਸ਼ਨ ਮੈਂ ਮੈਂ ਕੀ ਗੁਨਾਹ ਕਰ ਲਿਆ ਮੈਂ ਤੇ ਆਪਣੇ ਇੱਕ ਵਕੀਲ ਦਾ ਇੱਕ ਚੁੱਕਿਆ ਹੀ ਮੁੱਦਾ ਠੀਕ ਹੈ ਉਹ ਇੱਕ ਰੈਵਨਿਊ ਨੇਚਰ ਆ ਸਿਵਲ ਨੇਚਰ ਆ ਠੀਕ ਆ ਤੂੰ ਹੀ ਉਸ ਸਿਵਲ ਨੇਚਰ ਦੇ ਇੱਕ ਸਾਈਡ ਤੇ ਰਹਿ ਗਿਆ ਮੈਂ ਇੱਕ ਸਿੰਪਲੀ ਹਮੇਸ਼ਾ ਇਹ ਗੱਲ ਕਹਿਣ ਰਿਹਾ ਹਾਂ ਪਰਸੋਂ ਚੌਥ ਦਾ ਵੀ ਪਟਵਾਰੀ ਸੱਦ ਲੋ ਕੁਝ ਸੱਦ ਲੋ ਕੁਝ ਕਰਕੇ ਕਰ ਲੋ ਢਿੱਡ ਖਾਲੀ ਹੀ ਆ ਜਦੋਂ ਉੱਥੇ ਗੱਲਾਂ ਚੱਲਦੀਆਂ ਪਈਆਂ ਅਸੀਂ ਸਾਰਾ ਕੁਝ ਵੀ ਆ ਨਿਬੇੜਨਾ ਸਾਰਾ ਕੁਝ ਮੈਂ ਕਹਾ ਚਲੋ ਨਿਬੇੜੋ ਸਾਰਾ ਕੁਝ ਮੈਂ ਕਹਾ ਚਲੋ ਮੈਂ ਉੱਥੇ ਹਸਾਬ ਲਾਇਆ ਵੀ ਨਹੀਂ ਨਿਬੜਨੀ ਮੈਂ ਦੱਸਦਾ ਵੀ ਇੰਦਾ ਕੋਰਟ ਮੇਰਾ ਸਿਵਲ ਨੇਚਰ ਵੀ ਸਿਵਲ ਮੈਟਰ ਵੀ ਮੇਰਾ ਉੱਥੇ ਪੈਂਡਿੰਗਾਂ ਸਿਵਲ ਮੈਟਰ ਵੀ ਪਾਉਂਗਾ ਸਟੇ ਵੀ ਪਾਉਂਗਾ ਸਭ ਕੁਝ ਪਾਉਂਗਾ ਠੀਕ ਆ ਤੇ ਕੁਝ ਨਹੀਂ ਆ ਉਸ ਤੋਂ ਬਾਅਦ ਜਦੋਂ ਬਾਹਰ ਨਿਕਲਿਆ ਬਾਹਰ ਨਿਕਲ ਕੇ ਤੇ ਮੈਂ ਵੇਖਿਆ ਵੀ ਚਲੋ ਮੈਂ ਸਾਰੇ ਵਕੀਲਾਂ ਨੂੰ ਮੈਨੂੰ ਬਾਹਰ ਵ ਤੇ ਬਾਹਰ ਜੋ ਨਿਕਲ ਲਗਾ ਮੈਂ ਤੇ ਮੈਨੂੰ ਸੰਤਰੀਆਂ ਦਾ ਮੈਂ ਨਹੀਂ ਕਹਿੰਦਾ ਤੂੰ ਹੀ ਨਹੀਂ ਕਹਿੰਦਾ ਬਾਹਰ ਜਾ ਮੈਨੂੰ ਸਮੈਗਾ ਕਿਨੂੰ ਫਿਰ ਮੇਰੇ ਇੱਕ ਵਕੀਲ ਸਾਹਿਬ ਸੀ ਮੈਂ ਉਹਨੂੰ ਕਿਹਾ ਵੀ ਤੂੰ ਵੀਡੀਓ ਬਣਾ ਸਾਰੀ ਠੀਕ ਹੈ ਤੇ ਮੇਰੇ ਇੱਕ ਵਕੀਲ ਸਾਹਿਬ ਹੋਰ ਵੀ ਵਕੀਲ ਸਾਹਿਬੰਦਰ ਹੈਗੇ ਸੀ ਕਾਫੀ ਤੇ ਉਹਨੇ ਪੁੱਛਿਆ ਵੀ ਆ ਕਿਉਂ ਨਹੀਂ ਜਾਣ ਦੇਣਾ ਨਹੀਂ ਜੀ ਮੇਰੇ ਐਸਐਚਓ ਨੇ ਆਖਿਆ ਵਾ ਕੁਸ਼ਬੂ ਸ਼ਰਮਾ ਜੀ ਨੇ ਵੀ ਮੈਂ ਇਹਨੂੰ ਬਾਹਰ ਨਹੀਂ ਜਾਣ ਦੇਣਾ ਵੀ ਆ ਗੱਲਾਂ ਹੋਈਆਂ ਬਟ ਵਿਦਿਨ 2 ਐਂਡ 3 ਮਿੰਟਸ ਉਹ ਆਪ ਹੀ ਬਾਹਰ ਆਈ ਆ ਆਪ ਬਾਹਰ ਆ ਕੇ ਕਹਿੰਦੀ ਬੂਆ ਖੋਲ ਦੋ ਮੈਂ ਤਾਂ ਕਹਿੰਦਾ ਪਰਚਾ ਦੋ ਵੇਖੋ ਮੈਂ ਇੱਕ ਚੁਣਿਆ ਹੋਇਆ ਪ੍ਰਧਾਨ ਵਾਂ ਤੇ ਹੁਣ ਜੇ ਮੈਨੂੰ ਮਜਬੂਰ ਕਰਨਗੇ ਤੇ ਮਜਬੂਰ ਕੀ ਕਰਨਾ ਵਾ ਦੇਖੋ ਜੀ ਮੈਂ ਅਹੀਂ ਇਨਸਾਫ ਦਿਵਾਉਣ ਵਾਲੇ ਬੰਦੇ ਸਾਡੇ ਨਾਲ ਹੀ ਐਡਾ ਧੱਕਾ ਹੋਣ ਡਿਆ ਉਹਦੇ ਹੁਣ ਮੈਂ ਕੀ ਬਟਾਲਾ ਪੁਲਿਸ ਕੋ ਕੀ ਉਮੀਦ ਰੱਖੂਗਾ ਵੀ ਇੱਕ ਆਮ ਬੰਦੇ ਨੂੰ ਕੀ ਇਹ ਦੇਣਗੇ ਬਟਾਲਾ ਕੱਲ ਬੰਦ ਕਰਾਉਣ ਲੱਗਾ ਜੀ ਕੱਲ ਬਟਾਲਾ ਕੋਰਟ ਦੀ ਹੜਤਾਲ ਮੈਂ ਕਰਾਉਣ ਲੱਗਾ ਜੀ ਤੇ ਜੇ ਇਨਪੋਸੀਬਲ ਹੋਇਆ ਵੀ ਮੈਂ ਤੁਹਾਡੀ ਨੂੰ ਨੌਲੇਜ ਸਾਰੀ ਟਰੈਸ ਨੂੰ ਲੈ ਆ ਦੂੰਗਾ ਜੇ ਪੰਜਾਬ ਬੰਦ ਕਰਨ ਦੀ ਲੋੜ ਪਈ ਤੁਹਾਡੀ ਨੌਲੇਜ ਮੈਂ ਆਲਰਸ ਲੈ ਆ ਦੂੰਗਾ ਪਹਿਲੇ ਕੱਲ ਕੱਲ ਬਟਾਲਾ ਮੈਂ ਬਟਾਲਾ ਕੋਰਟ ਦੀ ਸਟ੍ਰਾਈਕ ਹੋਏਗੀ ਮੇਰੀ ਵਰਕ ਆਫ ਹੋਏਗਾ ਮੇਰਾ ਨਾਮ ਹੈ ਗੁਰਜੋਤ ਸਿੰਘ ਰੰਧਾਵਾ ਐਡਵੋਕੇਟ ਬਟਾਲਾ ਚ ਪ੍ਰੈਕਟਿਸ ਕਰਦਾ ਮੈਂ ਕੀ ਮੈਟਰ ਹੋਇਆ ਜੀ ਮੈਟਰ ਇਹ ਹੈ ਵੀ ਮੇਰੀ ਮਦਰ ਤੇ ਸਿਸਟਰ ਨੇ ਜਗਾ ਵੇਚੀ ਸੀ ਉਹਨਾਂ ਦਾ ਜਿੰਨਾ ਸ਼ੇਅਰ ਬਣਦਾ ਸੀ ਉਹਦੇ ਤੋਂ ਵੇਚ ਕੇ ਵੱਧ ਇਹ ਆ ਮੇਨ ਮੈਟਰ ਉਹਨਾਂ ਦੇ 9 ਮਰਲੇ ਬਣਦੇ ਸੀ ਉਹਨਾਂ ਨੇ 12.5 ਵੇਚਦੇ ਇਹ ਜਿਹੜੇ ਬੰਦਿਆਂ ਨੇ ਜਗਾ ਲਈ ਹੈ ਹੁਣ ਇਹ ਜਗਾ ਲੈਣ ਤੋਂ ਪਹਿਲਾਂ ਸਾਡੇ ਕੋ ਆਏ ਇਹਨਾਂ ਨੇ ਮੇਰੇ ਨਾਲ ਗੱਲ ਕੀਤੀ ਮੈਨੂੰ ਐਗਜ਼ੈਕਟ ਦੱਸੇ ਵੀ ਆਹ ਪੋਜੀਸ਼ਨ ਹੈ ਉਸ ਤੋਂ ਬਾਅਦ ਇਹ ਕਹਿੰਦਾ ਵੀ ਮੈਂ ਪੈਸੇ ਬੜੇ ਦੇ ਬੈਠਾ ਮੇਰਾ ਨੁਕਸਾਨ ਹੋ ਰਹਿਣਾ ਵੀ ਕੋਈ ਹੱਲ ਹੋ ਸਕਦਾ ਹੈ ਤਾਂ ਵੀ ਜਿੰਨੀ ਉਹਨਾਂ ਦੀ ਬਣਦੀ ਮੈਂ ਉੰਨੀ ਰਜਿਸਟਰੀ ਕਰਾ ਲਾਂ ਇਹਨਾਂ ਨੇ ਮੈਂ ਹੱਕ ਕਰਾ ਲਓ ਇਹਨਾਂ ਨੇ 9 ਮਰਲੇ ਦੀ ਰਜਿਸਟਰੀ ਕਰਾ ਲਈ 9 ਮਰਲੇ ਦੀ ਰਜਿਸਟਰੀ ਕਰਾ ਕੇ ਪਲਾਟ ਦੇ ਵਿੱਚ 9 ਮਰਲੇ ਤੇ ਆਪਣੀ ਕੰਦ ਕਰ ਲਈ ਉਸ ਤੋਂ ਬਾਅਦ ਹੁਣ ਅਗਲਾ ਥਾਂ ਤੇ ਮੇਰਾ ਸੀ ਅਹੀਂ ਆਪਣੀ ਕੰਦ ਢਾ ਕੇ ਕੱਲ ਗਾਂ ਕਰਨ ਲੱਗੇ ਆ ਤੇ ਉਸ ਤੋਂ ਬਾਅਦ ਸਾਨੂੰ ਕੱਲ ਆਣ ਕੇ ਸ਼ਾਮੀ ਇਹ ਇੱਕ ਬੰਦੇ ਨੇ ਰਾਈਫਲ ਲਈ ਹੋਈ ਸੀ ਨਾਲ ਮੋਢੇ ਤੇ ਨਾਲ 10 12 ਬੰਦੇ ਹੋਰ ਸੀ ਤੇ ਆਣ ਕੇ ਸਾਡੇ ਗਾਲ ਪੈਣੇ ਗਾਲੀ ਗਲੋਚ ਸਾਡੇ ਨਾਲ ਕਰਨ ਲੱਗੇ ਵੀ ਇਹ ਥਾਂ ਸਾਡੀ ਆ ਉਸ ਤੋਂ ਬਾਅਦ ਪੁਲਿਸ ਆਈ ਪੁਲਿਸਾਨੂੰ ਕਹਿੰਦੀ ਚੱਲੋ ਥਾਣੇ ਅਸੀਂ ਪੁਲਿਸ ਦੇ ਨਾਲ ਥਾਣੇ ਚੱਲ ਗਏ ਆ ਅੱਧਾ ਘੰਟਾ ਉੱਥੇ ਨਹੀਂ ਥਾਣੇ ਬੈਠੇ ਰਹੇ ਇਹ ਨਹੀਂ ਗਏ ਅੱਧਾ ਘੰਟਾ ਹੀ ਵੇਟ ਕਰਕੇ ਅਸੀਂ ਵਾਪਸ ਆ ਗਏ ਆ ਘਰ ਘਰ ਆ ਗਏ ਆ ਅਸੀਂ ਘਰ ਆਣ ਕੇ ਆਪਣੇ ਬੈਠੇ ਆ ਲੌਂਜ 'ਚ ਤੇ ਉਸ ਤੋਂ ਬਾਅਦ ਫੇਰ ਆ ਗਈ ਪੁਲਿਸ ਵਾਲੇ ਚਾਰ ਮਲਾਜ਼ਮ ਆ ਗਏ ਆ ਤੇ ਆਣ ਕੇ ਸਾਨੂੰ ਕਹਿੰਦੇ ਆ ਵੀ ਚਲੋ ਜੀ ਥਾਣੇ ਜਾਣਾ ਪੈਣਾ ਮੈਂ ਪੁੱਛਿਆ ਕਿ ਇਸ ਮੈਟਰ ਦੇ ਕਿਹਦੇ ਤੁਹਾਡੇ ਖਿਲਾਫ ਦਰਖਾਸਤ ਹੈ ਮੈਂ ਵੀ ਦਰਖਾਸਤ ਆ ਤੇ ਤੁਸੀਂ ਟਾਈਮ ਦੇ ਦਿਓ ਸਵੇਰੇ ਆ ਜਾਾਂਗੇ ਰਾਤ ਇਹ ਵੇਲੇ 8:30 ਵਜੇ ਦਰਖਾਸਤ ਦਾ ਕੀ ਕੰਡ ਪਟਾਰਾ ਹੋਣਾ ਕਿਨ ਜੀ ਸਾਨੂੰ ਮੈਡਮ ਨੇ ਕਿਹਾ ਵਾ ਵੀ ਹੁਣੇ ਉਹਨਾਂ ਨੂੰ ਲੈ ਕੇ ਆਓ ਜਿਵੇਂ ਮਰਜੀ ਤੇ ਉਸ ਤੋਂ ਬਾਅਦ ਫੇਰ ਆ ਕੇ ਆਖਿਆ ਕਿ ਠੀਕ ਹੈ ਤੇ ਲੈ ਕੇ ਜਾਣਾ ਤੇ ਆ ਲੋ ਆ ਫਟੋ ਸਾਨੂੰ ਤੇ ਲੈ ਜਾਓ ਚੁੱਕ ਕੇ ਲੈ ਜਾਓ ਉਸ ਤੋਂ ਬਾਅਦ ਸਾਨੂੰ ਅੱਜ ਸਵੇਰੇ 11:30 ਵਜੇ ਦਾ ਟਾਈਮ ਦਿੱਤਾ ਅਸੀਂ 11:30 ਗਏ ਉੱਥੇ ਗੱਲ ਹੋਈ ਆ ਉੱਤੇ ਵੀ ਉਦੋਂ ਐਸਐਚਓ ਆਪਿਆ ਨਹੀਂ ਅਸੀਂ ਉੱਥੇ ਅੱਧਾ ਪੌਣਾ ਘੰਟਾ ਬੈਠੇ ਰਹੇ ਗੱਲਬਾਤ ਹੋਈ ਆ ਉੱਥੇ ਉਹਨਾਂ ਦੇ ਕੋਈ ਸਬੰਧ ਸਬੰਧ ਸੀ ਕਿ ਹੋਰ ਨਾਲ ਉਹਨਾਂ ਨੂੰ ਅਸੀਂ ਸਾਰੀ ਗੱਲ ਸਮਝਾ ਕੇ ਤੇ ਅਸੀਂ ਆ ਗਏ ਅਸੀਂ ਇਹ ਕੋਰਟ ਜਾਣ ਹੀ ਡਏ ਸੀ ਕਿ 2 ਵਜੇ ਤੋਂ ਬਾਅਦ ਸਾਡਾ ਲੱਗੀ ਹੋਈ ਸੀ ਬੈਸਟ ਕੇਸ ਤੇ ਅਸੀਂ ਇਹ ਕੋਰਟ ਜਾਣ ਡੇ ਸੀ ਤੇ ਮੈਡਮ ਨੇ ਮਗਰੋਂ ਫੋਨ ਕੀਤਾ ਤੇ ਫੋਨ ਕਰਕੇ ਮੈਡਮ ਕਹਿੰਨ ਦੀ ਵੀ ਤੁਸੀਂ ਚੱਲ ਕੇ ਜੇ ਹੁਣੇ ਆਓ ਨਹੀਂ ਤੇ ਮੈਂ ਤੁਹਾਡੇ ਖਿਲਾਫ ਕਾਰਵਾਈ ਕਰ ਦੇਣੀ ਆ ਅਸੀਂ ਮੈਡਮ ਨੂੰ ਦੱਸਿਆ ਮੈਡਮ ਕੇਸ ਆਰਗੂਮੈਂਟ ਤੇ ਲੱਗਿਆ ਹੋਇਆ ਵਾ ਉਸ ਤੋਂ ਬਾਅਦ ਅਸੀਂ ਆ ਜਿੰਨੇ ਆ ਤੇ ਕਹਿੰਦੇ ਠੀਕ ਆ ਸਾਢੇ ਤਿੰਨ ਆ ਜਾਓ ਅਸੀਂ ਸਾਢੇ ਤਿੰਨ ਦੁਬਾਰਾ ਗਏ ਸਾਢੇ ਤਿੰਨ ਜਾ ਕੇ ਮੈਡਮ ਨੂੰ ਮਿਲੇ ਆ ਤੇ ਸਾਨੂੰ ਮੈਡਮ ਨੇ ਕੋਈ ਬਹੁਤ ਗੱਲ ਹੀ ਕੋਈ ਨਹੀਂ ਕੀਤੀ ਮੈਡਮ ਨੇ ਸਿਰਫ ਇੱਕੋ ਗੱਲ ਕੀਤੀ ਵੀ ਤੁਸੀਂ ਕੰਦ ਢਾਈ ਆ ਮੈਂ ਹਾਂ ਜੀ ਮੈਂ ਆਪਣੇ ਘਰ ਦੀ ਕੰਦ ਢਾਈ ਆ ਕਹਿੰਦੀ ਵੇਖੋ ਫਿਰ ਆਫੈਂਸ ਤੇ ਬਣ ਗਿਆ ਨਾ ਮੈਂ ਉਹ ਕਿਵੇਂ ਜੀ ਆਪਣੇ ਘਰ ਦੀ ਮੈਂ ਕੰਧ ਢਾਈ ਆ ਕਿਸੇ ਦੀ ਢਾਈ ਨਹੀਂ ਆ ਜਿਹੜੀ ਉਹਨਾਂ ਦੀ ਕੰਧ ਹੋਇਆ ਸੀ ਕਿੱਥੇ ਉੱਥੇ ਆ ਉਸ ਤੋਂ ਬਾਅਦ ਮੈਂ ਐਡਮ ਨੂੰ ਕਹਿੰਦੀ 506 427 447 ਦਾ ਪ੍ਰਾਈਮਾ ਫੇਸ ਦੀ ਤੁਹਾਡੇ ਖਲਾਫ ਬਣਦਾ ਵਾ ਮੈਂ ਜੀ ਵੇਖ ਲਉ ਫਿਰ ਬਣਦਾ ਵਾ ਤਾਂ ਤੁਸੀਂ ਪਰਚਾ ਦੇ ਦਿਓ ਕੱਲ ਇੱਕ ਮਾਮਲਾ ਰਿਪੋਰਟ ਹੋਇਆ ਕਿ ਕੁਝ ਵਕੀਲਾਵਾਂ ਵੱਲੋਂ ਜਿਹੜਾ ਹੈ ਸ਼ਰਾਬ ਪੀ ਕੇ ਜਿਹੜਾ ਇੱਕ ਕੰਧ ਢਾਈ ਗਈ ਹੈ ਕਿਸੇ ਦੀ 플ੌਟ ਦੀ ਕੰਪਲੇਨੈਂਟ ਰਿਪੋਰਟ ਕੀਤਾ ਕਿ ਮੇਰੇ ਦਾ ਨਾ 플ੌਟ ਮੈਂ ਖਰੀਦਿਆ ਸੀਗਾ ਜਿਹੜੀ ਕੰਨ ਜਿਹੜੀ ਹੈ ਵਕੀਲਾ ਵੱਲੋਂ ਠਾ ਦਿੱਤੀ ਗਈ ਹੈ ਇੱਕ ਤੇ ਉਹਨਾਂ ਨੇ ਸ਼ਰਾਬ ਬਹੁਤ ਜ਼ਿਆਦਾ ਪੀਤੀ ਹੋਈ ਹੈ ਔਰ ਸਾਡੇ ਨਾਲ ਜਿਹੜੇ ਆ ਬਦਮਿਜ਼ੀ ਵੀ ਕਰ ਰਹੇ ਕੋਈ ਗੱਲਬਾਤ ਕਰਨ ਨੂੰ ਵੀ ਤਿਆਰ ਨਹੀਂ ਹੈਗੇ ਜਿਹਦੇ ਬਿਹਾਫ ਤੇ ਉਹਨਾਂ ਨੂੰ ਕੱਲ ਬੁਲਾਇਆ ਗਿਆ ਸੀ ਥਾਣੇ ਕੱਲ ਸ਼ਾਮ ਨੂੰ ਕੱਲ ਸ਼ਾਮ ਨੂੰ ਇਹ ਆਏ ਇਹਨਾਂ ਨੂੰ ਕਿਹਾ ਕਿ ਆਪਣੇ ਜਿਹੜੇ ਵੀ ਕਾਗਜ਼ਾਤ ਵਗੈਰਾ ਹੈਗੇ ਪੇਸ਼ ਕਰੋ ਤੇ ਜਿਸ ਸੰਬੰਧੀ ਨੇ ਜਦੋਂ ਆਪਣੇ ਕਾਗਜ਼ਾਤ ਪ੍ਰਾਪਰਟੀ ਦੇ ਪ੍ਰੋਪਰ ਪੇਸ਼ ਕੀਤੇ ਆ ਕੀ ਸਾਡੀ ਆ ਪ੍ਰਾਪਰਟੀ ਹੈਗੀ ਆ ਆ ਇਹਦੇ ਕਾਗਜ਼ਾਤ ਹੈਗੇ ਆ ਇਹਦੀ ਐਨਓਸੀ ਹੈਗੀ ఎవਰੀਥਿੰਗ ਔਨ ਰਿਕਾਰਡਸ ਦੂਸਰੀ ਪਾਰਟੀ ਕੋਈ ਚੀਜ਼ ਨਹੀਂ ਸੀਗੀ ਉਹਨਾਂ ਨੇ ਕੀ ਕੀਤਾ ਮੌਕੇ ਤੋਂ ਨਿਕਲ ਗਏ ਐਂਡ ਥਾਣੇ ਤੋਂ ਖਿਸਕ ਗਏ ਜਿਸ ਸੰਬੰਧੀ ਡੀਆਰ ਵੀ ਲੌਂਚ ਕੀਤੀ ਗਈ ਐਂਡ 750 ਦੇ ਅੰਡਰ ਸੈਕਸ਼ਨ ਮਤਲਬ ਕਿ ਜਿਹੜੀ 107 150 ਈਆਰ ਕਿਸੇ ਤਹਿਤ ਜਿਹੜੀ ਹੈ ਪ੍ਰੀਵੈਂਟਿਵ ਐਕਸ਼ਨ ਵੀ ਅਮਲ ਵਿੱਚ ਲਿਆਂਦਾ ਗਿਆ ਕਿਉਂਕਿ ਉਹਨਾਂ ਨੇ ਸ਼ਰਾਬ ਬਹੁਤ ਪੀਤੀ ਸੀ ਇਹ ਦੁਬਾਰਾ ਜਿਹੜਾ ਇੱਕ ਲੜਾਈ ਹੋਣ ਦਾ ਖਤਰਾ ਵੀ ਸੀ ਸੈਕਿੰਡ ਡੇ ਅੱਜ ਫਿਰ ਇਹਨਾਂ ਨੇ ਟਾਈਮ ਲਿਆ ਸੀ 11:30 ਥਾਣੇ ਆਉਣ ਦਾ ਇਸੇ ਦਰਖਾਸਤੇ ਚੱਲਦੇ ਜਿਹੜਾ ਇਹਨਾਂ ਦਾ ਪ੍ਰੋਪਰ ਡਿਸਪਿਊਟ ਸੀ ਐਂਡ ਵਕੀਲਾਂ ਵੱਲੋਂ ਜਿਹੜਾ ਹੈਗਾ ਗੁਰਜੋਤ ਸਿੰਘ ਅਤੇ ਉਹਨਾਂ ਦੇ ਨਾਲ ਸਤਿੰਦਰ ਸਿੰਘ ਕਾਲੂ ਅਤੇ ਹੋਰ ਅੰਨੇ ਵਿਅਕਤੀ ਇਹਨਾਂ ਵੱਲੋਂ ਜਿਹੜਾ ਹੈਗਾ ਇਹ ਕੰਧ ਟਾਈ ਗਈ ਹੈ ਉਹਦੇ ਮਾਮਲੇ ਦੇ ਸਬੰਧੀ ਜਦੋਂ ਇਹਨਾਂ ਨੂੰ 11:30 ਬੁਲਾਇਆ ਗਿਆ ਚਲੋ ਮਾਰਨਿੰਗ ਹੀ ਆਏ ਸੀ ਦੋਵੇਂ ਪਾਰਟੀਆਂ ਉਸ ਤੋਂ ਬਾਅਦ ਸਤਿੰਦਰ ਸਿੰਘ ਕਾਲੂ ਉਹਨਾਂ ਨੂੰ ਕੋਰਟ 'ਚ ਕੋਈ ਕੰਮ ਪੈ ਗਿਆ ਉਹ ਕੋਰਟ 'ਚ ਚਲੇ ਗਏ ਸ਼ਾਮ ਨੂੰ ਇਹਨਾਂ ਨੇ ਦੁਬਾਰਾ ਟਾਈਮ ਰੱਖਿਆ ਹੈ 3:30 ਵਜੇ ਦਾ ਜਦੋਂ ਸ਼ਾਮ ਨੂੰ ਆਏ ਹੈ ਜਦੋਂ ਉਹਨਾਂ ਨੂੰ ਰਿਕਾਰਡ ਪੁੱਛਿਆ ਗਿਆ ਕੋਈ ਰਿਕਾਰਡ ਨਾ ਹੋਣ ਕਰਕੇ ਇਹ ਉੱਚ-ਉੱਚੀ ਬਹਿਸਣ ਲੱਗ ਪਏ ਫਿਰ ਉਹਨਾਂ ਨੇ ਕਿਤੇ ਨਾ ਕਿਤੇ ਸਹਿਮਤੀ ਜਤਾਈ ਕਿ ਆਪਾਂ ਪਟਵਾਰੀ ਕੋਲੋਂ ਨਿਸ਼ਾਨਦੇਹੀ ਕਰਾ ਲੈਣੇ ਜਿਹਦੇ 'ਚ ਕੰਪਲੇਨੈਂਟ ਵੀ ਸਹਿਮਤ ਸੀ ਪਰ ਫਿਰ ਲੈਟਰਨ ਕੀ ਹੋਇਆ ਇਕਦਮ ਹੀ ਇਹਨਾਂ ਦੇ ਕੋਈ ਗੱਲ ਟ੍ਰੈਵਲ ਹੋਈ ਕਿ ਨਹੀਂ ਨਿਸ਼ਾਨਦੇਹੀ ਨਹੀਂ ਕਰਾਣੀ ਕੁਝ ਵੀ ਹੈ ਆਪਾਂ ਕੋਰਚੇ ਕੇਸ ਕਰਾਂਗੇ ਕੁਝ ਵੀ ਕਰ ਸਕਦੇ ਕੋਰਚੇ ਵਿੱਚ ఎవਰੀਥਿੰਗ ਔਨ ਰਿਕਾਰਡ ਕਰ ਸਕਦੇ ਪਰ ਇਹਦਾ ਕਿਸੇ ਦੀ ਕੰਦ ਨਹੀਂ ਢਾ ਸਕਦੇ ਜਿਸ ਸੰਬੰਧ ਇਹਨਾਂ ਨੇ ਰੋਲਰ ਆਪਾਂ ਪਾਉਣਾ ਸ਼ੁਰੂ ਕਰ ਦੇਵਾ ਕੇਸ ਨੂੰ ਇਸ਼ੂ ਨੂੰ ਗੁੰਮਰਾਹ ਕਰਦੇ ਹੋਏ ਜਿਹੜਾ ਇਹ ਇਹ ਜਦੋਂ ਇੱਥੇ ਉਨਾਂ ਦਾ ਹੀ ਹਾਵੀ ਹੋ ਗਏ ਮੁਦਈਆ ਦੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਫਿਰ ਇੱਕ ਪ੍ਰੀਵੈਂਟਿਵ ਐਕਸ਼ਨ ਜਿੱਦਾਂ ਕੱਲ 7:50 ਦੀ ਸੀ ਅੱਜ ਆਪਾਂ ਦੁਬਾਰਾ ਕਰਨੀ ਸੀ ਤੇ ਇਹ ਜਿਹੜੇ 게ਟ ਵੱਲੋਂ ਚਲੇ ਗਏ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ ਵੀਡੀਓ ਸਿਰਫ 27 ਸਕਿੰਟ ਦੀ ਹੋਏਗੀ ਕੁਛ 30 ਤੋਂ ਵੀ ਘੱਟ ਉਹਦੇ 'ਚ ਸਿਰਫ ਸੰਤਰੀ ਇਹ ਕਹਿ ਰਿਹਾ ਕਿ ਐਸਐਚਓ ਸਾਹਿਬ ਨੇ ਮਨਾ ਕੀਤਾ ਮੈਂ ਉਹਨਾਂ ਨੂੰ ਕੁੱਛ ਕੇ ਹੀ ਤੁਹਾਨੂੰ ਬਾਹਰ ਜਾਣ ਦਵਾਂਗਾ ਕਿਉਂਕਿ ਸੰਤਰੀ ਦੀ ਇਹ ਡਿਊਟੀ ਬਣਦੀ ਹੈ ਕਿ ਉਹ ਅਲੋਅਵੇਰਾਵੇ ਐਂਡ ਉਸ ਸਾਨੂੰ ਕੋਈ ਵੀ ਜਿਹੜਾ ਹੈਗਾ ਕੋਈ ਵੀ ਅੰਦਰ ਜਿਹੜਾ ਵੀ ਬੰਦਾ ਆਇਆ ਹੈ ਠੀਕ ਹੈ ਉਹਨੂੰ ਵੈਸੇ ਤੇ ਫ੍ਰੀडम ਹੁੰਦੀ ਆਣ ਜਾਣ ਦੀ ਕਿਤੇ ਵੀ ਬਟ ਇਨ ਕੇਸ ਕੋਈ ਇਹਨਾਂ ਦਾ ਅਕਿਊਜ਼ਡ ਪਾਰਟੀ ਐਂਡ ਇਥੇ ਵਿਕਟਿਮ ਪਾਰਟੀ ਜਦੋਂ ਬੈਠੀ ਹੈ ਔਰ ਅੰਦਰ ਇਹਨਾਂ ਰੋਲਾ ਰਪਾ ਚੱਲ ਰਿਹਾ ਤੇ ਕੋਈ ਚੀਜ਼ੇ ਕਰਕੇ ਨਾ ਆਪਾਂ ਜੇ ਹੋਣ ਐ ਕੋਈ ਵੀ ਗੱਲਬਾਤ ਨਹੀਂ ਤੇ ਸਿਰਫ ਇੱਕ ਪੁੱਛਣ ਜੇ ਕੋਈ ਕਿਸੇ ਨੂੰ ਡੀਟੇਨ ਨਹੀਂ ਕੀਤਾ ਜਾ ਸਕਦਾ ਜਿਨ੍ਹਾਂ ਨੇ ਕੀ ਕੀਤਾ ਕਿ ਉੱਥੇ ਸੰਤਰੀ ਨਾਲ ਵੀ ਬਹਿਸ ਸ਼ੁਰੂ ਕਰਤੀ ਉਹਨਾਂ ਦੇ ਵੀਡੀਓ ਬਣਾਉਣ ਲੱਗ ਪਏ ਐਂਡ ਉਸ ਤੋਂ ਬਾਅਦ ਉਹ ਤੋਂ ਚਲੇ ਗਏ ਇਸ ਤੋਂ ਬਾਅਦ ਫਿਰ ਇਹ ਜਿਹੜੇ ਹੈਗੇ ਆ ਮੌਕੇ ਤੇ ਇਕੱਠੇ ਹੋਏ ਆ ਉਥੇ ਉਥੇ ਵੀ ਇਹਨਾਂ ਨੇ ਬਹਿਸ ਬਾਜੀ ਕੀਤੀ ਆ ਆਪਾਂ ਫਿਰ ਇੱਕ ਕਲੰਦਰਾ ਜਿਹੜਾ ਅੱਜ ਇਹਨਾਂ ਦੇ ਖਿਲਾਫ ਜਿਹੜਾ ਤਿਆਰ ਕੀਤਾ ਹੈ ਦੂਸਰੀ ਚੀਜ਼ ਜਿਹੜੀ ਇਹਨਾਂ ਦੀ ਪਹਿਲਾਂ ਸਹਿਮਤੀ ਜਤਾਈ ਜਾ ਰਹੀ ਸੀਗੀ ਪਾਰਟੀ ਦੇ ਨਾਲ ਕਿ ਆਪਾਂ ਜਿਹੜਾ ਇਹ ਪਟਵਾਰੀ ਕੋਲ ਨਿਸ਼ਾਨਦੀ ਕਰਵਾ ਲੈਣੇ ਹੋਨੋ ਸਹਿਮਤੀ ਨਹੀਂ ਹੈਗੀ ਇਸ ਕਰਕੇ ਜਿਹੜਾ ਆਪਾਂ ਜਿਹੜਾ ਇਹਨਾਂ ਨੇ ਕੰਦ ਟਾਈ ਹੈ ਉਸ ਸੰਬੰਧੀ ਜਿਹੜਾ ਆਪਾਂਗੇ ਪ੍ਰਸੀਡਿੰਗਸ ਵੀ ਜਿਹੜੀ ਹੈ ਇਨੀਸ਼ੀਏਟ ਕਰਤੀ ਹੋਈ ਤਾਂ ਉਹ ਚੀਜ਼ ਹੈਗੀ ਉਹ ਤੁਹਾਨੂੰ ਆਈਓ ਦੱਸ ਦੇਣਗੇ ਕਿ ਜਿਨ੍ਹਾਂ ਜਿਨ੍ਹਾਂ ਨੇ ਮੌਕੇ ਤੇ ਉਸ ਟਾਈਮ ਤੇ ਆ ਚੀਜ਼ਾਂ ਕੀਤੀਆਂ ਉਹਨਾਂ ਦੇ ਸਾਹਮਣੇ ਉਹਨੇ ਉਸ ਅਕੋਰਡਿੰਗ ਜਿਹੜਾ ਹੈ ਉਹਨਾਂ ਦੇ ਖਿਲਾਫ ਜਿਹੜਾ ਕਾਨੂੰਨਕਾ